ਵਾਹ ਪ੍ਰਗਟਿਓ
ਮਰਦ ਅਗੰਮੜਾ, ਵਰਿਆਮ ਅਕੇਲਾ।
ਵਾਹ
ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ।
ਦਸਮ ਪਿਤਾ ਵਰਗੀ ਇਸ ਜੱਗ ਅੰਦਰ ਹੋਰ ਸਕਦਾ ਜੇ ਹੋਰ
ਘਾਲ ਕੋਈ ਨਹੀਂ।
ਜਿਹੜਾ ਪਿਤਾ ਵਾਰੇ ਇਹੋ ਜਿਹਾ ਪੁੱਤ ਕੋਈ ਨਹੀਂ ਤੇ ਜਿਹੜਾ ਪੁੱਤ ਵਾਰੇ ਇਹੋ ਜਿਹਾ
ਬਾਪ ਕੋਈ ਨਹੀਂ।
ਬੇਮਿਸਾਲ ਕੁਰਬਾਨੀਆਂ ਦੀ ਕੋਈ ਆਪਾਂ ਜੇਕਰ ਮਿਸਾਲ ਵੀ ਦਈਏ ਤਾਂ ਹੱਥ ਤੇਗ ਨੀ ਪਿਤਾ ਦੀ ਪਸਲੀ ਐ,
ਓਪਰੀ ਏ। ਹੱਥ ਢਾਲ ਨੀ ਪੁੱਤਰ ਦੀ ਖੋਪਰੀ ਐ।
ਇਹ ਦੇਸ਼ ਦੇਸ਼ ਨਾ ਹੁੰਦਾ ਜੇਕਰ ਪਿਤਾ
ਦਸ਼ਮੇਸ਼ ਨਾ ਹੁੰਦਾ।
ਮਾਤਾ ਗੁਜਰ ਕੌਰ ਜੀ ਦੇ ਲਾਲ, ਸਾਹਿਬੇ ਕਮਾਲ ਗੁਰੂ ਤੇਗ ਬਹਾਦਰ ਜੀ ਦੇ ਲਖਤੇ ਜਿਗਰ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਨੀਲੇ ਦੇ ਸ਼ਾਹ ਅਸਵਾਰ, ਕਲਗੀਆਂ ਵਾਲੇ, ਬਾਜਾਂ ਵਾਲੇ, ਫੌਜਾਂ ਵਾਲੇ, ਸਾਜ਼ਾਂ ਵਾਲੇ, ਸ਼ਾਹੇ ਸ਼ਹਿਨਸ਼ਾਹ, ਜਿਨ੍ਹਾਂ ਦੇ ਬਾਬਤ ਭਾਈ ਸਾਹਿਬ ਭਾਈ ਨੰਦ ਲਾਲ ਜੀ ਲਿਖਦੇ ਨੇ, ਹੱਕ ਹੱਕ ਅੰਦੇਸ
ਗੁਰੂ ਗੋਬਿੰਦ ਸਿੰਘ,
ਬਾਦਸ਼ਾਹ
ਦਰਵੇਸ਼ ਗੁਰੂ ਗੋਬਿੰਦ ਸਿੰਘ।
ਕਹਿੰਦੇ ਨੇ ਜਿਸ ਵੇਲੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਦਸ਼ਮੇਸ਼ ਪਾਤਸ਼ਾਹ ਜੀ ਆਪਣੇ ਸੀਸ ਦੇ ਉੱਪਰ ਕਲਗੀ ਸਜਾ ਕੇ, ਸੀਸ ਉੱਪਰ ਸੋਨੇ ਦੇ ਛਤਰ ਝੁੱਲ ਰਹੇ ਨੇ, ਨੀਲਾ ਦਲ ਸ਼ਿੰਗਾਰ ਖੜ੍ਹਾ ਹੈ, ਪ੍ਰਸਾਦੀ ਹਾਥੀ ਚੌਰ ਸਾਹਿਬ ਕਰਦਾ ਹੈ, ਜਿੱਥੇ ਪਾਤਸ਼ਾਹ ਜੀ ਆਪਣੇ ਕੋਲ ਬਾਜ ਫੌਜਾਂ ਰੱਖਦੇ ਨੇ, ਸ਼ਸਤਰਧਾਰੀ ਨੇ, ਜਿੱਥੇ ਗੁਰੂ ਮਹਾਰਾਜ ਜੀ ਦੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਨੇ, ਘੋੜ ਸਵਾਰੀ ਕਰਦੀਆਂ ਨੇ, ਨਗਾਰੇ ਖੜਕਦੇ ਨੇ, ਜਿੱਥੇ ਨਿਸ਼ਾਨ ਝੁਲਦੇ ਨੇ, ਕਲਗੀਧਰ ਨੇ ਅਨੰਦਪੁਰ
ਵਿੱਚ ਬੈਠੇ,
ਸੋਹਣੇ ਸ਼ਸਤਰ ਘੋੜੇ ਤੇ
ਸਾਜ ਰੱਖੇ।
ਰਣਜੀਤ ਖੜਕਦਾ ਏ, ਗੂੰਜਾਂ ਪੈਂਦੀਆਂ ਨੇ, ਕਵੀ ਸੰਤ ਸਿਪਾਹੀ ਨਾਲ
ਬਾਜ ਰੱਖੇ।
ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਨੀਵੀਆਂ ਜਾਤਾਂ ਦੀ ਗੋਬਿੰਦ ਲਾਜ ਰੱਖੇ। ਚੜ੍ਹ ਕੇ ਆਏ ਹੰਕਾਰੀ ਦੀ ਖੁੰਭ ਠੱਪੇ ਤੇ ਸ਼ਰਨ ਆਏ ਦੀ ਸਤਿਗੁਰ ਲਾਜ ਰੱਖੇ। ਕਲਗੀਧਰ ਪਾਤਸ਼ਾਹ ਜੀ ਜਦੋਂ ਆਨੰਦਾਂ ਦੀ ਪੁਰੀ ਅੰਦਰ ਸਾਧ ਸੰਗਤ ਜੀ ਤਖਤ ਰਚਿਆ ਤੇ ਦਿੱਲੀ ਦੇ ਤਖਤ ਨੂੰ ਮਾਤ ਪਾਉਣ ਵਾਲਾ ਤਖਤ ਹੈ। ਜਦੋਂ ਆਨੰਦਾਂ ਦੀ ਪੁਰੀ ਅੰਦਰ ਤੇ ਇੱਥੇ ਬਾਦਸ਼ਾਹਾਂ ਦੇ ਬਾਦਸ਼ਾਹ ਨੇ, ਔਰ ਆਪਾਂ ਜਾਣਦੇ ਹਾਂ ਜਿਸ ਵੇਲੇ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਪਾਤਸ਼ਾਹ ਜੀ ਚਮਕੌਰ ਸਾਹਿਬ ਦੀ ਗੜ੍ਹੀ ਅੰਦਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਤੋਂ ਬਾਅਦ ਖਾਲਸੇ ਦੀ ਬੇਨਤੀ ਨੂੰ ਮੰਨ ਕੇ ਆਏ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ।
ਤੇ ਇੱਥੇ ਜ਼ਫਰਨਾਮੇ ਅੰਦਰ ਜ਼ਿਕਰ ਕੀਤਾ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼। ਪਾਤਸ਼ਾਹ ਜੀ ਕਹਿੰਦੇ, ਇੱਥੇ ਸਾਜ਼ ਨਹੀਂ, ਬਾਜ ਨਹੀਂ, ਘੋੜਾ ਨਹੀਂ, ਇੱਥੇ ਪੁੱਤਰਾਂ ਦਾ ਜੋੜਾ ਨਹੀਂ, ਇੱਥੇ ਕਲਗੀ ਤੋੜਾ ਨਹੀਂ। ਔਰ ਸੰਗਤ ਜੀ, ਜਿਸ ਵੇਲੇ ਮਾਛੀਵਾੜੇ ਦੇ ਜੰਗਲਾਂ ਵਿੱਚ ਆਏ ਤੇ ਸਭ ਕੁਝ ਤਿਆਗ ਕੇ ਇੱਥੇ ਟਿੰਡ ਦਾ ਸਰ੍ਹਾਣਾ, ਘਾਹ ਦੀ ਲੇਪ ਵਿਛਾ ਕੇ ਪਾਤਸ਼ਾਹ ਜੀ ਫਕੀਰਾਂ ਦੀ ਤਰ੍ਹਾਂ ਪਏ ਨੇ। ਇੱਕ ਪਾਸੇ ਅਨੰਦਪੁਰ ਸਾਹਿਬ ਦੀਆਂ ਬਾਦਸ਼ਾਹੀਆਂ ਤੇ ਦੂਸਰੇ ਪਾਸੇ ਮਾਛੀਵਾੜੇ ਦੇ ਜੰਗਲਾਂ ਅੰਦਰ ਫਕੀਰੀ। ਇਸ ਵਾਸਤੇ ਕਿਹਾ ਗਿਆ ਕਿ ਦੁਨੀਆ ਅੰਦਰ ਜਿਹੜਾ ਬਾਦਸ਼ਾਹ, ਉਹ ਕੇਵਲ ਬਾਦਸ਼ਾਹ ਹੋ ਸਕਦਾ ਹੈ, ਉਹ ਫਕੀਰੀ 'ਚ ਕਦੇ ਸ਼ੁਕਰਾਨਾ ਨਹੀਂ ਕਰ ਸਕਦਾ। ਜਿਹੜਾ ਫਕੀਰ ਹੈ, ਉਹ ਕਦੇ ਬਾਦਸ਼ਾਹ ਨਹੀਂ ਹੋ ਸਕਦਾ। ਪਰ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਤਾਂ ਕਰਕੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਲਿਖਦੇ ਨੇ, ਹੱਕ ਹੱਕ ਅੰਦੇਸ
ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼
ਗੁਰੂ ਗੋਬਿੰਦ ਸਿੰਘ।
ਆਓ, ਇਹੋ ਜਿਹੇ ਦੀਨ ਦਿਆਲੂ ਕਿਰਪਾਲੂ ਸਤਿਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਪ੍ਰਗਟ ਭੋਏ ਜੂਨ ਇਸ ਅਸਥਾਨ ਦੇ ਉੱਪਰ ਆਪਾਂ ਜੁੜ ਮਿਲ ਕੇ ਬੈਠੇ ਆਂ। ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਆਂ, ਕਿਉਂਕਿ ਪਤਾ ਨਹੀਂ ਜ਼ਿੰਦਗੀ ਦੇ ਅੰਦਰ ਕਿੰਨੇ ਪੁੰਨਾਂ ਦੇ ਘੜੇ ਭਰੇ ਹੋਣਗੇ, ਤਾਂ ਇਸ ਧਰਤੀ ਤੇ ਆ ਕੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ ਹੋਵੇਗਾ। ਆਓ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਇਤਿਹਾਸ ਦੀਆਂ ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਨਾਅਰਾ ਬੁਲੰਦ ਕਰੀਏ। ਜਿਹਦੀ ਜ਼ੁਬਾਨ ਤੇ ਫਤਿਹ, ਜਿਹਦੀ ਰਗ ਵਿੱਚ ਫਤਿਹ, ਜਿਹਦੀ ਬੁੱਲ੍ਹਾਂ ਤੇ ਫਤਿਹ, ਪਰ ਜਿਹੜਾ ਬੁਲਾਉਂਦਾ ਏ ਢਿੱਲੀ ਫਤਿਹ, ਉਹਨੂੰ ਕਦੇ ਨਹੀਂ ਮਿਲਦੀ ਫਤਿਹ।
ਉਹਦੀ ਮੈਦਾਨ 'ਚ ਫਤਿਹ। ਉਹਦੀ ਜੱਗ ਵਿੱਚ ਫਤਿਹ। ਉਹਦੀ ਕੁੱਲਾਂ 'ਚ ਫਤਿਹ।
ਜਿਹੜਾ ਬੁਲਾਉਂਦਾ ਏ ਫਤਿਹ ਉਹਨੂੰ ਮਿਲਦੀ ਏ ਫਤਿਹ ਤੇ ਬੈਠੀਏ ਜੀ ਸਾਰੇ ਸੱਜ ਕੇ ਤੇ ਆਖੀਏ ਜੀ ਗੱਜ ਕੇ,
ਗੱਜ ਕੇ, ਭੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਇਹ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ। ਸਾਧ ਸੰਗਤ ਜੀ, ਜਨਮ ਭੋਏ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਦੇ ਪਿਤਾ ਜੀ ਹਿੰਦ ਦੀ ਚਾਦਰ, ਸ੍ਰਿਸ਼ਟ ਦੀ ਚਾਦਰ, ਸਾਹਿਬੇ ਕਮਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ 9 ਦਿਨ ਜਿਹੜਾ ਤਪ ਕੀਤਾ ਹੈ।
ਔਰ ਇੰਨਾ ਹੀ ਸਮਾਂ ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਭੋਰਾ ਸਾਹਿਬ ਤੋਂ ਬਾਹਰ ਬੈਠ ਕੇ ਇੰਨਾ ਹੀ ਸਮਾਂ ਆਪਣੇ ਪਤੀ ਦੀ ਉਡੀਕ ਕੀਤੀ ਹੈ। ਸੰਗਤ ਜੀ, ਕਈ ਸਾਲ ਬੀਤ ਚੁੱਕੇ ਨੇ ਮਾਤਾ ਜੀ ਦੇ ਵਿਆਹ ਔਰ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਵਿਆਹ ਹੋਏ ਨੇ। ਔਰ ਸੰਗਤ ਜੀ, ਇੰਨੇ ਸਾਲਾਂ ਦੀ ਉਡੀਕ ਤੋਂ ਬਾਅਦ, ਇੰਨੇ ਜਪ ਤਪ ਤੋਂ ਬਾਅਦ, ਇੰਨੀ ਕਠਿਨ ਤਪੱਸਿਆ ਤੋਂ ਬਾਅਦ, ਸਬਰ ਤੋਂ ਬਾਅਦ ਉਸ ਅਕਾਲ ਪੁਰਖ ਦੀ ਰਹਿਮਤ ਹੋਈ ਹੈ ਜੋ ਇਸ ਪਾਵਨ ਪਵਿੱਤਰ ਧਰਤੀ ਤੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ,
ਜਿਨ ਗੁਰੂ ਜਣਿਆ ਮਾਹਿ।
ਸੰਗਤ ਜੀ, ਕਿਉਂਕਿ ਇਸ ਧਰਤੀ ਦੇ ਉੱਪਰ ਉਹ ਕੁਲ, ਉਹ ਪਿਤਾ, ਉਹ ਮਾਤਾ, ਉਹ ਧਰਤੀ ਧੰਨਤਾ ਯੋਗ ਹੈ ਜਿਸ ਦੇ ਉੱਪਰ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਵੇ। ਸੰਗਤ ਜੀ, ਇਸ ਧਰਤੀ ਦੇ ਉੱਪਰ ਆਪਾਂ ਵੇਖੀਏ ਤੇ ਸੰਤ ਮਸਕੀਨ ਜੀ ਅਕਸਰ ਬਚਨ ਕਰਿਆ ਕਰਦੇ ਸਨ ਕਿ ਜਿਸ ਵੇਲੇ ਸਾਹਿਬੇ ਕਮਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਸ ਪਾਵਨ ਪਵਿੱਤਰ ਧਰਤੀ ਤੇ ਆਉਣਾ ਕੀਤਾ ਤੇ ਸੰਗਤ ਜੀ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜਿਸ ਵੇਲੇ ਗੁਰੂ ਸਾਹਿਬ ਜੀ ਇਸ ਧਰਤੀ ਦੇ ਉੱਪਰ ਆਉਣਾ ਕੀਤਾ ਤੇ ਸੰਗਤ ਜੀ, ਉਸ ਵੇਲੇ ਇਹਨਾਂ ਪਾਪੀਆਂ ਨੂੰ ਤਾਰ ਰਹੇ ਨੇ, ਕਲਯੁਗੀ ਜੀਵਾਂ ਨੂੰ ਤਾਰ ਰਹੇ ਨੇ। ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ ਅਨੇਕਾਂ ਹੀ ਪਾਤਸ਼ਾਹ ਜੀ ਨੇ ਤਾਰਨੇ ਕੀਤੇ ਨੇ। ਪਰ ਜਿਸ ਵੇਲੇ ਇਹ ਕਲਯੁਗ ਦਾ ਦੌਰ ਇੰਨਾ ਕੁ ਵੱਧ ਚੁੱਕਿਆ ਕਿ ਸੰਗਤ ਜੀ, ਜਿਹੜੇ ਜਪ ਤਪ ਕਰਨ ਵਾਲੇ ਨੇ, ਜਿਹੜੇ ਬਾਣੀ ਪੜ੍ਹਨ ਵਾਲੇ ਨੇ, ਸਿਮਰਨ ਕਰਨ ਵਾਲੇ ਨੇ, ਅੱਗੇ ਜੋੜਨ ਵਾਲੇ ਨੇ, ਇੱਥੇ ਹੀ ਬਸ ਨਹੀਂ, ਜਿਹੜੇ ਇਸ ਧਰਤੀ ਤੇ ਅਵਤਾਰ ਲੈ ਕੇ ਆਏ, ਜਿਹੜੇ ਗੁਰੂ ਸਾਹਿਬ ਦੇ ਰੂਪ ਅੰਦਰ ਆਏ, ਕਲਯੁਗ ਦਾ ਪਹਿਰਾ ਇੰਨਾ ਕੁ ਵੱਧ ਚੁੱਕਿਆ ਪੰਜਵੇਂ ਜਾਮੇ ਤੱਕ ਕਿ ਪੰਜਵੇਂ ਜਾਮੇ ਵਿੱਚ ਸਾਹਿਬੇ ਕਮਾਲ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਦਿੱਤਾ। ਔਰ ਇਸ ਕਲਯੁਗੀ ਜੀਵ ਨੇ ਇੰਨੀ ਚੁਸਤ ਚਲਾਕੀ ਵਰਤਣੀ ਸ਼ੁਰੂ ਕਰ ਦਿੱਤੀ ਹੈ ਕਿ ਆਏ ਗਏ ਗੁਰੂ ਪੀਰਾਂ ਨੂੰ ਵੀ ਅੱਤਿਆਚਾਰ ਜ਼ੁਲਮ ਢਾਉਣਾ ਸ਼ੁਰੂ ਕਰ ਦਿੱਤਾ। ਇਸ ਵਾਸਤੇ ਫਿਰ ਜਿਹੜੇ ਨਾਮ ਜਪਣ ਵਾਲੇ ਨੇ, ਬਾਣੀ ਪੜ੍ਹਨ ਵਾਲੇ ਨੇ, ਇਹਨਾਂ ਦੀ ਆਤਮ ਰੱਖਿਆ ਦੇ ਵਾਸਤੇ, ਗਊ ਗਰੀਬ ਦੀ ਰੱਖਿਆ ਦੇ ਵਾਸਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਸਤਰਧਾਰੀ ਹੋਣਾ ਪਿਆ। ਔਰ ਸੰਗਤ ਜੀ, ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਅੰਤਮ ਸਮਾਂ ਨੇੜੇ ਆਇਆ।